ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਐਵਰੀਵਨ। 26 ਜੁਲਾਈ, ਦਿਨ ਸੈਟਰਡੇ, ਅਰਲੀ ਮਾਰਨਿੰਗ ਆਪਾਂ ਚੱਲੇ ਆਂ ਲਰੀਡੋ Texas ਆ ਕੋਇਲ ਲੈ ਕੇ। ਇਹ 40,000 ਪਾਉਂਡ ਦੀ ਇੱਕੋ ਹੀ ਆ। ਯੋ suicide coil, ਅੱਜ ਇਹਨੂੰ ਲੈ ਕੇ ਜਾਣਾ ਹੈ। Dangerous, dangerous load, dangerous load ਮੰਨਿਆ ਜਾਂਦਾ ਹੈ। ਸਵੇਰੇ ਸਵੇਰੇ ਯਾਰਡ 'ਚ ਪਹੁੰਚ ਗਏ ਆ, ਟ੍ਰੇਲਰ ਟਰੂਲਰ ਹੁੱਕ ਕਰ ਲਿਆ ਆ। ਤਾਂ ਬੁੱਕ ਮੇਰੀ 5:15 ਸ਼ੁਰੂ ਹੋਣੀ ਆ, ਤਾਂ ਹਲੇ ਰਹਿੰਦੇ 15-20 ਮਿੰਟ। ਆ ਇੱਧਰ ਟਰਾਂਸਫਾਰਮਰਾਂ ਦਾ ਲੋਡ ਖੜਾ, ਇਹ ਹੋਰ ਕੋਈ ਲੈ ਕੇ ਜਾਊਗਾ ਬਾਅਦ ਚ। ਆਪਣੀ ਆਹ ਆ ਕੋਇਲ, ਤਾਂ ਆਪਾਂ ਇਹ ਕਰਨੀ ਆ ਮੰਡੇ ਡਿਲੀਵਰੀ। ਦੇਖੋ ਟਾਈਮ ਨਾਲ ਹੁੰਦੀ ਕਿ ਨਹੀਂ, ਟਾਈਮ ਵੀ ਪੂਰਾ ਪੂਰਾ ਐਨ ਖਿੱਚਵਾਂ ਜਿਹਾ ਕੰਮ ਆ। ਤਾਂ ਚੱਲਦੇ ਆ। ਯੋ ਲਓ ਵੀ ਲੰਡਨ ਫਲਾਈਂਗ ਜੇ ਤੇ ਆ ਗਏ। ਵੇਟ ਸਕੇਲ ਤੇ ਚੈੱਕ ਕਰਾ ਲਈਏ। ਸਕੇਲ ਕਰਾ ਆਇਆ, ਅੰਦਰ ਚੱਲਾਂ ਹੁਣ, ਦੇਖਦੇ ਆ, ਅੰਦਰੋਂ ਲੈਂਦੇ ਆ। ਉਹ ਪ੍ਰਿੰਟ ਕਰ ਦਿੰਦੇ ਹੁੰਦੇ ਚ ਕਿੰਨਾ ਵੇਟ ਹੈ ਤੁਹਾਡੇ ਐਕਸਲਾਂ ਤੇ, ਉਹ ਅੰਦਰੋਂ ਚੱਕਦੇ ਆ। ਲੰਡਨ ਫਲਾਈਂਗ ਜੇ, ਅੰਦਰ ਪਾਰਕਿੰਗ ਲੱਗੀ ਆ। ਯੋ ਲਓ ਵੀ ਮਿੱਤਰੋ, ਡੈਲਵਿਲ ਇੰਡੀਆਨਾ ਪਹੁੰਚ ਗਏ। ਫਿਊਲ ਅਪ ਕਰ ਲਈਏ, ਫਿਰ ਚੱਲਦੇ ਆ। ਨਾਲੇ ਬ੍ਰੇਕ ਕਰ ਲੈਂਦੇ ਆ ਇੱਥੇ, ਨਾਲੇ ਫਿਊਲ ਅਪ ਕਰ ਲੈਂਦੇ ਆ, ਤਾਂ ਫਿਰ ਚੱਲਦੇ ਆ। ਪੰਪ ਚੱਲਦੇ ਦੋਨੇ ਹੀ ਆ, ਪਰ ਬਹੁਤ ਸਲੋ ਚੱਲਦੇ ਆ। ਯੋ ਕਿੰਨਾ ਟਾਈਮ ਹੋ ਗਿਆ, ਨਹੀਂ ਤਾਂ ਇੰਨੇ ਚਿਰ ਨੂੰ ਤੇਲ ਭਰ ਜਾਂਦਾ। ਡੈਲਵਿਲ ਇੰਡੀਆਨਾ। ਦੇਖੋ ਗਰਮੀ ਕਿੰਨੀ, ਸਿਰਫ ਤੇਲ ਭਰਦਾ ਖੜਾ ਖੜਾ ਹੁਣ ਪਸੀਨੇ ਆ ਗਏ, ਆਪੇ ਪਸੀਨੇ ਨਿਕਲੀ ਜਾਂਦੇ, ਇੰਨੀ ਗਰਮੀ ਆ। ਡੈਲਵਿਲ ਇੰਡੀਆਨਾ। ਬਿਗ ਬੌਸ। ਹਾਂ, ਫਲਾਈਂਗ ਜੇ ਆ, ਅੰਦਰ ਜਾ ਕੇ ਰਿਸੀਪਟ ਲੈਂਦੇ ਆ, ਫਿਰ ਚੱਲਦੇ ਆ। ਆਹ ਦੇਖੋ, ਐਦਾਂ ਆਹ ਆ ਕੋਇਲ, ਐਦਾਂ ਦੀ ਚੀਜ਼ ਆ ਜਿਹੜੀ ਆਪਣੀ ਟਾਰਪ ਦੇ ਥੱਲੇ ਆ। ਐਦਾਂ ਦਾ ਰੋਲ ਆ ਸਟੀਲ ਦਾ। ਇਹ ਪੂਰਾ ਫੁੱਲ ਵੇਟ ਹੀ ਹੁੰਦਾ 42-44 ਹਜ਼ਾਰ ਦਾ। ਹੈ ਵੀ suicide coil ਕਹਿੰਦੇ ਆ ਇਹਨੂੰ, suicide coil. ਐਦਾਂ ਧੱਕ ਪਾਉਂਦੀ ਆ ਇਹ ਪੂਰੀ। ਕੋਈ ਚੇਨਾਂ ਚੇਨਾਂ ਪਾਈਆਂ। ਉਹ ਵੀ ਐਦਾਂ ਦਾ ਪੰਪ ਆ ਅੰਦਰੋਂ। ਆ ਦੇਖੋ, ਉੱਨ ਦੇ ਕਿੰਨੇ ਵਧੀਆ ਬਣਾਏ ਉਹ। ਉਹਨਾਂ ਦੇ ਨਹੀਂ, ਉਹ ਜਿਹੜੇ ਸੰਖ ਜਿਹੇ ਹੁੰਦੇ ਉਹਨਾਂ ਦੇ ਆ। ਉੱਲੂ ਬੜੇ ਵਧੀਆ। ਝੋਲੇ ਝਾਲੇ ਪਏ, ਹੈਂਡ ਕਰਾਫਟਡ ਬੈਗ ਨਿਆਣਿਆਂ ਲਈ ਆ। ਵੱਡਾ ਸਟੋਰ ਹੈ ਨਾ ਖੁੱਲ੍ਹਾ। ਉਹ ਦੇਖੋ, ਪੂਰੀ ਧੱਕ ਪੈਂਦੀ ਐ। ਵੱਡਾ ਸਟੋਰ ਹੈ, ਬਿਗ ਸਟੋਰ।
ਕਾਫੀ, ਐਵਰੀਥਿੰਗ, ਯੋ ਵਾਈਨਾਂ ਵਗੈਰਾ। ਰਾਤੀ ਜਦੋਂ ਮੈਂ ਆਇਆ ਸੀ, ਮੈਨੂੰ ਲੱਗਦਾ ਸੀ ਵੀ ਭਰਦਾ ਨਹੀਂ ਹੋਣਾ ਟਰੱਕ ਸਟਾਪ ਇਹ ਕਰਕੇ, ਖਾਲੀ ਪਿਆ ਸੀ, ਥੋੜ੍ਹੇ ਜਿਹੇ ਟਰੱਕ ਸੀਗੇ। ਹੁਣ ਜਦੋਂ ਮੈਂ ਉੱਠਿਆ ਰਾਤ ਨੂੰ, ਹੁਣ 1-1:30 ਵਜੇ, ਸਾਰਾ ਫੁੱਲ ਹੋਇਆ ਪਿਆ, ਪਾਰਕਿੰਗ ਹੈ ਨਹੀਂ ਲਾਉਣ ਨੂੰ, ਐਨ ਸਾਰਾ ਭਰ ਗਿਆ ਰਾਤ ਨੂੰ। ਯੋ ਕਿਤੇ ਵੀ ਜਗ੍ਹਾ ਹੈ ਨਹੀਂ, ਜਨਤਾ ਕਈ ਲੱਭਦੀ ਫਿਰਦੀ ਪਾਰਕਿੰਗ। ਆ ਦੇਖੋ, ਉਹ ਦੂਰ ਤੱਕ ਸਾਰਾ ਬਹੁਤ ਵੱਡੀ ਪਾਰਕਿੰਗ ਹੈ, ਸਾਰਾ ਫੁੱਲ ਹੋ ਗਿਆ। ਹਾਂਜੀ, ਗੁੱਡ ਮਾਰਨਿੰਗ, ਸੰਡੇ 27 ਜੁਲਾਈ। ਆਪਾਂ ਕੱਲ੍ਹ ਇੱਥੇ ਸਲੀਪ ਪਾਈ ਸੀ ਟਰੱਕ ਸਟਾਪ ਤੇ। ਫਰਮੀ ਟਾਊਨ ਹੈ ਛੋਟਾ ਜਿਹਾ I-57 ਤੇ। ਤਾਂ ਹੁਣ ਆਪਾਂ ਉੱਠ ਗਏ ਆ ਰਾਤ ਨੂੰ 1-1:30 ਵਜੇ, 2:30 ਵਜੇ ਬੁੱਕ ਸਟਾਰਟ ਹੋਣੀ ਆ, ਫਿਰ ਤੁਰਦੇ ਆ। ਫਰੈਸ਼ ਫਰੂਸ਼ ਹੋਏ ਆ, ਅੰਦਰ ਮੈਂ ਜਾ ਆਇਆ। ਤਾਂ ਹੁਣ ਚਾਹ ਚੂ ਆਪਣੀ ਲੱਗੇ ਆ ਬਣਾਉਣ। ਕੈਟਲ ਲਾਤੀ ਹੈ ਗਰਮ। ਇੱਧਰ ਆਪਣੀ ਚਾਹ ਚੂ ਪਈ ਆ। ਯੋ ਆ 3 ਇਨ 1 ਆ। ਆ ਆਪਣੀ ਚਾਹ ਆ, ਆਹ ਆਪਣੀ ਬੋਤਲ ਆ। ਤਾਂ ਰੈਡੀ ਕਰਕੇ ਆ ਜਦੋਂ ਗੁੜ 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 ਹੋ ਗਿਆ ਤਾਂ ਫਿਰ ਚੱਲਦੇ ਆ। ਆ ਬਾਹਰਲਾ ਮਾਹੌਲ ਆ ਇਦਾਂ ਦਾ। ਸਿਆਣੇ ਕਹਿੰਦੇ, ਸਮੁੰਦਰ ਕਿਨਾਰਿਓਂ ਕੌਣ ਸਿੱਪੀਆਂ ਲੈ ਕੇ ਦੌੜ ਗਿਆ? ਸਮੁੰਦਰ ਕਿਨਾਰਿਓਂ ਕੌਣ ਸਿੱਪੀਆਂ ਲੈ ਕੇ ਦੌੜ ਗਿਆ? ਸਮੁੰਦਰ ਇਹਨਾਂ ਗੱਲਾਂ ਨੂੰ ਗੌਲਿਆ ਨਹੀਂ ਕਰਦੇ ਬੱਲਿਆ, ਗੌਲਿਆ ਨਹੀਂ ਕਰਦੇ ਬੱਲਿਆ। ਦੇਖੋ ਕਪਾਹ ਦੇ ਖੇਤ ਮਜ਼ੂਰੀ 'ਚ ਆ, ਕਪਾਹ ਦੇ ਖੇਤ ਆ, ਨਾਲ ਹੀ ਵਿੱਚ ਝੋਨਾ ਵੀ ਆ, ਵਿੱਚ ਵਿੱਚ ਖੇਤਾਂ 'ਚ ਲਾਇਆ ਝੋਨਾ ਵੀ ਨਾਲ ਨਾਲ ਆਉਂਦਾ। ਕਪਾਹ ਆ, ਫੁੱਲ ਨਿਕਲਣ ਲੱਗ ਪਏ ਆ ਮਣੇ ਮਣੇ, ਦਰਿਆ ਝੋਨਾ। ਇੱਧਰ ਵੀ ਆ ਸਾਰੇ ਝੋਨੇ ਦੇ ਖੇਤ ਆ, ਦੂਰ ਦੂਰ ਤੱਕ ਝੋਨਾ ਆ। ਵਾਓ, ਅਮਰੀਕਾ 'ਚ ਝੋਨਾ ਬੀਜਿਆ, ਦੇਖੋ ਅਮਰੀਕਾ। ਕੋਡੋ ਵੈਲੀ, ਅਰਕਨਾਸਸ। ਫਿਊਲ ਭਰ ਲਿਆ, ਬ੍ਰੇਕ ਕਰ ਲਈ, ਚੱਲਦੇ ਆ ਹੁਣ। ਕਿੱਥੇ ਬੁੱਕ ਖਤਮ ਹੋ ਗਈ, ਉੱਥੇ ਚੱਲਦੇ ਆ ਹੁਣ। ਦੇਖਦੇ ਕਿੱਥੇ ਐਂਡ ਹੁੰਦਾ। ਗ੍ਰੀਨਵਿਲ, Texas, ਡੈਲਸ ਤੋਂ 40 ਕੁ ਕਿਲੋਮੀਟਰ ਪਿੱਛੇ ਪਾਇਲਟ ਆ। ਐਦਾਂ ਦਾ ਮਾਹੌਲ ਆ, ਰਾਤ ਨੂੰ 12 ਵੱਜ ਗਏ। ਕੱਲ੍ਹ ਦੁਪਹਿਰੇ 2-2:30 ਵਜੇ ਪਹੁੰਚ ਗਏ ਸੀ ਅਸੀਂ, ਤਾਂ ਪਾਰਕਿੰਗ ਸਾਰੀ ਫੁੱਲ ਸੀਗੀ ਇੱਧਰ। ਤਾਂ ਇੱਧਰ ਸਾਈਡ ਤੇ ਲਾਇਆ ਸੀਗਾ ਕਰਵ ਦੇ ਨਾਲ। ਐਦਾਂ ਪਿੱਛੇ ਵੀ ਇੱਕ ਇੱਕ ਟਰੱਕ ਲੱਗਾ ਉੱਧਰ, ਛੇ ਟਰੱਕ, ਛੇ ਸੱਤ ਟਰੱਕ ਇੱਥੇ ਹੀ ਲਾਇਆ ਹੋਇਆ ਕਰਵ ਦੇ ਨਾਲ। ਜੋ ਐਦਾਂ ਪਾਰਕਿੰਗ ਮਿਲੀ ਆ।
ਆ ਸਾਰਾ ਪੰਪ ਫੁੱਲ ਹੋ ਗਿਆ ਸੀ, ਪਾਰਕਿੰਗ ਆ ਸਾਰੀ ਇੱਧਰਲੀ। ਯਾ ਹੁਣ ਆਪਣਾ ਅੱਧੇ ਕੁ ਘੰਟੇ ਤੱਕ ਬੁੱਕ ਰੈਡੀ ਹੋ ਜਾਣੀ, ਫਿਰ ਚੱਲਦੇ ਆ ਆਪਾਂ। 12:30 ਤੁਰਦੇ ਆ। ਇੱਥੋਂ ਹੈਗੀ 7 ਕੁ 8 ਘੰਟੇ ਦੀ ਡਰਾਈਵ ਆ ਅੱਗੇ ਦੀ। ਐਦਾਂ ਦਾ ਮਾਹੌਲ ਆ। ਇੱਥੋਂ ਡੈਲਸ 40 ਕਿਲੋਮੀਟਰ ਤੇ ਹੀ ਆ ਨਾਲ ਬਸ। ਯੋ 28 ਜੁਲਾਈ। ਯਾ ਸੋ ਅਸੀਂ ਪਹੁੰਚ ਗਏ ਸੀ ਕੱਲ ਦੁਪਹਿਰੇ ਆਫਟਰਨੂਨ, I think 2:30 ਵਜੇ ਗ੍ਰੀਨਵਿਲ, Texas. ਹੁਣ ਆਪਾਂ ਇੱਥੇ ਸਲੀਪ ਪਾਈ ਹੋਈ ਸੀ। ਹੁਣ ਰਾਤ ਦੇ ਵੱਜ ਗਏ 12, 12:30। ਆਪਣੀ ਬੁੱਕ ਰੀਸੈਟ ਹੋ ਗਈ, 10 ਘੰਟੇ ਦੀ ਸਲੀਪ ਪੈ ਗਈ। ਤਾਂ ਹੁਣ ਆਪਾਂ ਅੱਜ ਆਪਣਾ ਤੀਜਾ ਦਿਨ ਆ, ਤੀਜੀ ਡਰਾਈਵ। ਆਪਾਂ ਪਹੁੰਚ ਜਾਣਾ ਆਪਣੀ ਡੈਸਟੀਨੇਸ਼ਨ ਤੇ ਲਰੀਡੋ, Texas, ਜਿੱਥੇ ਆਪਾਂ ਡਿਲੀਵਰੀ ਕਰਨੀ ਆ। ਫਿਰ ਡਿਲੀਵਰੀ ਕਰਕੇ ਦੇਖਦੇ ਆ ਕਿੱਥੇ ਪਿਕਅਪ ਹੁੰਦੀ ਆ, ਅੱਜ ਹੀ ਹੁੰਦੀ ਆ ਜਾਂ ਕੱਲ੍ਹ ਨੂੰ ਹੁੰਦੀ ਆ। Let's see ਕਿੰਨਾ ਟਾਈਮ ਲੱਗਦਾ। ਇੱਥੋਂ ਹਾਲੇ 8-9 ਘੰਟੇ ਦੀ ਡਰਾਈਵ ਆ ਜੇ ਜਿੱਥੇ ਆਪਾਂ ਜਾਣਾ ਆ। ਸੋ let's see ਕਿੱਦਾਂ ਦਾ ਰਹਿੰਦਾ ਦਿਨ। ਯੋ, ਮਿਲਦੇ ਆ। ਆ ਇਦਾਂ ਦਾ ਗ੍ਰੀਨਵਿਲ, Texas ਪਾਇਲਟ ਮੈਕਡੋਨਲਡ ਵੀ ਹੈਗਾ ਇੱਥੇ। ਕੱਲ ਆਪਾਂ ਦੁਪਹਿਰੇ 2:30 ਵਜੇ ਪਹੁੰਚ ਗਏ ਸੀ, ਇੱਥੇ ਪਾਰਕਿੰਗ ਨਹੀਂ ਮਿਲੀ ਆ, ਸਾਈਡ ਤੇ ਲਾਇਆ ਕਰਬ ਦੇ ਨਾਲ। ਇਦਾਂ ਆ, ਬਿਜ਼ੀ ਹੋ ਜਾ, ਬਿਜ਼ੀ ਆ ਪੰਪ ਇੱਧਰ ਸਾਰੇ ਏਰੀਏ 'ਚ। ਯੋ ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਲਰੀਡੋ, Texas, ਜਿੱਥੇ ਡਿਲੀਵਰੀ ਕਰਨੀ ਆ। ਇੱਕ ਟਰੱਕ ਆਲਰੇਡੀ ਅੰਦਰ ਗਿਆ ਆ, ਰੋਡ ਤੇ ਕਹਿੰਦੇ ਵੇਟ ਕਰੋ, ਕਾਲ ਕਰਾਂਗੇ। ਨੰਬਰ ਨੰਬਰ ਲੈ ਲਿਆ ਉਹਨਾਂ ਨੇ। ਲਰੀਡੋ, Texas. ਆ ਵੀ ਟਰੱਕ ਵੇਟ ਕਰਦੇ ਆ। ਲੱਗਾ ਲੱਗਾ ਦੇਖਦੇ ਆ ਕਦੋਂ ਬੁਲਾਉਂਦੇ ਆ। ਆ ਦੇਖੋ ਖਜੂਰਾਂ ਕਿੱਦਾਂ ਲਾਲ ਹੋਈਆਂ ਜਿਹੜੀਆਂ ਆਪਾਂ ਜਿੱਥੇ ਡਿਲੀਵਰੀ ਕਰਨ ਆਏ ਉੱਥੇ ਭਰੇ ਪਏ ਦਰਖਤ ਦੇਖੋ। ਆ ਹਰੀਆਂ, ਉਹ ਹੱਥ ਪਹੁੰਚਣਾ ਨਹੀਂ ਆਪਣਾ। ਆਹ ਨੇੜੇ ਆ ਪਰ ਹਰੀਆਂ ਹਲੇ। ਆਹ ਦੇਖੋ ਖਜੂਰਾਂ। ਇਹ ਬਲੈਕ ਹੈ, ਇਹ ਡਿਫਰੈਂਟ ਕੁਆਲਿਟੀ ਆ ਇਹ। ਆਹ ਦੇ, ਇਹ ਅਲੱਗ ਅਲੱਗ ਆ ਖਜੂਰਾਂ ਆ। ਇਹ ਹੋਰ ਕੁਆਲਿਟੀ ਆ, ਉਹ ਹੋਰ ਕੁਆਲਿਟੀ ਆ। ਉਹ ਦੇਖੋ ਰੈੱਡ ਜਿਹੀਆਂ ਆ ਪਹਿਲਾਂ। ਆਹ ਦੇ, ਬਿਊਟੀਫੁਲ, ਨਾਈਸ। ਹੋਣ ਲੱਗਾ ਅਨਲੋਡ। ਆ ਮਾਈ ਦੋਸਤ ਆ ਗਿਆ, ਕੰਪਨੀ ਡਰਾਈਵਰ, ਹੈਲਪ ਕਰਾਉਣਾ ਸਾਡੀ, ਸੁਖਮੀਤ ਸਿੰਘ ਗੁਰਦਾਸਪੁਰ ਤੋਂ। ਯੋ ਉਹ ਵੀ ਲੱਗੀ ਹੁਣ ਕੋਇਲ ਦੀ ਡਿਲੀਵਰੀ। ਸਾਰਾ ਕੁਝ ਖੋਲਤਾ, ਫੋਰਕਲਿਫਟ ਨਾਲ ਲਾ ਦੇਣਾ। ਇਦਾਂ ਦਾ ਯਾਰਡ ਆ। ਲਓ ਵੀ ਇਧਰੋਂ ਦੂਜੀ forklift. You want to me move? Maybe move ਕਰਨਾ ਪਊਗਾ ਟਰੱਕ ਇੱਧਰ ਨੂੰ। ਲਰੀਡੋ, Texas. ਲਓ ਵੀ ਮਿੱਤਰੋ, ਡਿਲੀਵਰੀ ਆਪਣੀ ਹੋ ਗਈ ਸੀ ਤਾਂ ਆਪਾਂ ਪਿਕਅਪ ਤੇ ਆ ਗਏ ਹਾਂ ਇੱਥੇ। ਇੱਥੋਂ ਮਸ਼ੀਨ ਨਾਲ ਚੱਕਣੀ ਆ। ਲਰੀਡੋ ਚ ਹੀ ਆ, ਉੱਥੋਂ 15-20 ਮਿੰਟ ਦੀ ਡਰਾਈਵ ਤੇ ਸੀਗਾ ਇਹ ਯਾਰਡ। ਚੈੱਕ ਇਨ ਕਰਤਾ ਹੈ, ਕਹਿੰਦੇ ਬਾਹਰ ਵੇਟ ਕਰੋ, ਰੋਡ ਤੇ ਕਾਲ ਕਰਾਂਗੇ ਜਦੋਂ ਲੋਡ ਕਰਨਾ। ਹੁਣ ਜਦੋਂ ਕਾਲ ਕਰੂਗੇ ਉਸ ਲਈ ਅੰਦਰ ਜਾਵਾਂਗੇ, ਫਿਰ ਲੋਡ ਕਰੂਗੇ। ਯੋ ਲਓ ਵੀ ਮਿੱਤਰੋ, ਅੱਜ ਆਪਣਾ ਲੋਡ ਨਹੀਂ ਹੋਇਆ ਇੱਥੇ ਰੈਡੀ, ਤਾਂ ਵੇਟ ਕਰਦੇ ਰਹੇ ਕਿੰਨਾ ਟਾਈਮ। ਤਾਂ ਹੁਣ ਤਾਂ ਚੱਲੀਏ ਪੰਪ ਤੇ ਜਾ ਕੇ ਸੌਈਏ। ਕੱਲ੍ਹ ਨੂੰ ਕਹਿੰਦੇ ਆਇਓ, ਕੱਲ੍ਹ ਨੂੰ ਦੇਖਾਂਗੇ। ਬਾਕੀ ਹੁਣ ਦੇਖੋ ਕੱਲ੍ਹ ਨੂੰ ਲੋਡ ਕਰਦੇ ਆ ਕਿ ਨਹੀਂ। ਅੱਜ ਤਾਂ ਦਿਨ ਗਿਆ ਸਾਰਾ ਇੱਥੇ ਹੀ ਵੇਟ ਕਰਦੇ ਨੂੰ। ਉਹ ਇੱਕ ਹੋਰ ਆਪਣੀ ਕੰਪਨੀ ਦਾ ਜਿਹੜਾ ਮੁੰਡਾ ਨਾਲ ਦਾ ਮੇਰੇ, ਉਹਦਾ ਸ਼ਾਇਦ ਲੋਡ ਕਹਿੰਦੇ ਸੀ ਰੈਡੀ ਆ, ਪਰ ਹਲੇ ਤੱਕ ਕੀਤਾ ਨਹੀਂ ਲੋਡ। ਟਾਈਮ ਹੋਇਆ ਆ ਹੁਣ ਆਲਮੋਸਟ ਬੰਦ ਹੋਣੇ ਦਾ। Let's see, ਉਹਦਾ ਕਰਦੇ ਆ, ਉਹਦਾ ਕਰਾ ਕੇ ਤਾਂ ਜੇ ਤਾਂ ਕਰਤਾ, ਉਹਦਾ ਕਰਾ ਕੇ ਤਾਂ ਫਿਰ ਮੈਂ ਤਾਂ ਜਾ ਕੇ ਪੰਪ ਤੇ ਜਾ ਕੇ ਫਿਰ ਸੌਂਦਾ ਆ। ਇਹਨੂੰ ਵੀ ਸਲੀਪੇ ਪਾਉਣੀ, ਬੁੱਕ ਤਾਂ ਮੁੱਕ ਗਈ ਆ, ਫਿਰ ਸਵੇਰੇ ਜਾਊਗਾ ਵਾਪਸ, ਤਾਂ ਮੈਂ ਆਊਂਗਾ ਪਿਕਅਪ ਕਰਨ ਇੱਥੋਂ। ਯੋ। ਲੋ ਵੀ ਮਿੱਤਰੋ, ਪਾਇਲਟ ਤੇ ਲਾ ਲਿਆ ਟਰੱਕ। ਅੱਜ ਰਾਤ ਸੌਂਦੇ ਆ, ਸਵੇਰ ਨੂੰ ਦੇਖਦੇ ਆ ਲੋਡ ਮਿਲਦਾ ਕਿ ਨਹੀਂ। ਦੋਨਾਂ ਨੂੰ ਨਹੀਂ ਮਿਲਿਆ। ਇਹ ਆਪਣੇ ਨਾਲ ਦੇ ਮੁੰਡੇ, ਜਿਹੜਾ ਆਪਣਾ ਸਾਥੀ ਆ, ਫਰੈਂਡ, ਸੇਮ ਟੀਮ, ਆਪਣੀ ਕੰਪਨੀ ਦਾ ਡਰਾਈਵਰ, ਉਹਨੂੰ ਵੀ ਨਹੀਂ ਮਿਲਿਆ ਲੋਡ। ਐਂਡ 'ਚ ਕਹਿੰਦੇ ਕੈਂਸਲ। ਪਹਿਲਾਂ ਕਹੀ ਗਿਆ ਹੈਗਾ ਹੈਗਾ, ਫਿਰ ਕਹਿੰਦੇ ਕੈਂਸਲ। ਹੁਣ ਆ ਪਾਰਕਿੰਗ 'ਚ ਲਾ ਲਿਆ ਪਾਇਲਟ ਤੇ। ਇਦਾਂ ਹੁੰਦੀਆਂ ਗੱਲਾਂ ਬਾਤਾਂ। ਹੁਣ ਇੱਥੇ ਬਹਿੰਦੇ, ਗੱਪਾਂ ਸ਼ੱਪਾਂ ਮਾਰਦੇ ਆ, ਸੌਵਾਂਗੇ। ਸਵੇਰ ਨੂੰ ਵੀ 9 ਵਜੇ ਆ, 9 ਵਜੇ ਆਇਓ ਕਹਿੰਦਾ। ਫਿਰ ਵੀ ਪਤਾ ਨਹੀਂ ਰੈਡੀ ਹੋਣਾ ਕਦੋਂ ਹੋਣਾ, ਸ਼ਾਮ ਤੱਕ ਹੋਣਾ। Let's see ਕੀ ਹੁੰਦਾ ਕੱਲ੍ਹ ਨੂੰ। ਅੱਜ ਵੀ ਸਾਰਾ ਦਿਨ ਬੈਠੇ ਰਹੇ, ਹੁਣ ਸੌਵਾਂਗੇ ਤਾਂ ਕੱਲ੍ਹ ਨੂੰ ਫੇਰ ਦੇਖਦੇ ਆ ਕੀ ਹਿਸਾਬ ਕਿਤਾਬ ਹੈ। ਲਰੀਡੋ Texas, ਮੈਕਸੀਕੋ ਦੇ ਬਾਰਡਰ ਤੇ। ਯੋ, ਇਦਾਂ ਵੀ ਹੁੰਦੀ ਆ। ਲਰੀਡੋ Texas, ਆਹ Texas ਦਾ ਮੈਪ ਵੀ ਬਣਿਆ ਆ। ਟਰੱਕ ਸਟਾਪ ਪਾਇਲਟ, ਰਾਤ ਇੱਥੇ ਹੀ ਕੱਟੀ ਆਪਾਂ। ਇੱਧਰ ਫਿਊਲ ਦੇ ਲੱਗੇ ਆ, ਇੱਧਰ ਸਾਰੀ ਪਾਰਕਿੰਗ ਆ ਬਹੁਤ ਵੱਡੀ। ਉਹ ਰੋਡ ਤੋਂ ਪਰਲੀ ਸਾਈਡ ਵੀ, 35 ਤੋਂ ਆਪੋਜ਼ਿਟ ਸਾਈਡ ਵੀ, ਉੱਧਰ ਵੀ ਫਲਾਈਂਗ ਜੇ ਆ, TA ਆ। ਤਾਂ ਇੱਧਰ ਪਾਇਲਟ ਆ। ਤੇ ਉਹ ਰਾਤ ਐਨ ਫੁੱਲ ਸੀਗਾ, ਹੁਣ ਹੋ ਗਿਆ ਖਾਲੀ। ਯਾ ਇਦਾਂ ਦਾ ਕੁਛ। ਉਹ ਸਕੇਲ ਆ ਉੱਥੇ, ਵੇਟ ਵੂਟ ਕਰਦੇ ਲੋਡ ਦੀ, ਜਿਹੜਾ ਲੋਡ ਦਾ ਭਾਰ ਭੂਰ ਜੋਖਣਾ ਹੋਵੇ, ਉਹ ਸਕੇਲ ਆ। ਇੱਥੇ ਸੁੱਤੇ ਸੀਗੇ ਰਾਤ, ਲੋਡ ਮਿਲਿਆ ਨਹੀਂ। ਅੱਜ ਦੇਖਦੇ ਆ ਹੁਣ ਉੱਥੇ ਸੇਮ ਜਗ੍ਹਾ ਭੇਜਦੇ ਆ ਜਾਂ ਹੋਰ ਜਗ੍ਹਾ। ਯੋ ਲਓ ਵੀ, ਲਰੀਡੋ Texas ਪੰਪ ਤੇ ਖੜੇ ਆ। ਮੈਂ ਕਿਹਾ ਤੇਲ ਪਾਣੀ ਚੈੱਕ ਕਰ ਲਈਏ ਪਾਰਕਿੰਗ 'ਚ। ਉਹ ਮੇਰੇ ਨਾਲ ਦਾ ਚਲ ਗਿਆ, ਉਹਨੂੰ ਆ ਗਿਆ ਲੋਡ, ਉਹ ਚਲ ਗਿਆ ਪਿਕਅਪ ਕਰਨ। ਦੇਖੋ ਹੁਣ ਹੁੰਦੀ ਕਿ ਨਹੀਂ। ਆਪਾਂ ਡਿਪਸਟਿਕ ਕੱਢ ਕੇ ਤਾਂ ਦੇਖਦੇ ਆ, ਚੈੱਕ ਕਰਦੇ ਆ ਤਾਂ। ਯੋ, ਸਾਫ਼ ਕਰਕੇ ਦੁਬਾਰਾ ਚੈੱਕ ਕਰਦਾ। ਉਹ ਵੀ ਤੇਲ ਪਾਣੀ ਚੈੱਕ ਕਰ ਲਿਆ ਆਪਾਂ, ਤੇਲ ਪਾਣੀ ਓਕੇ ਆ, ਕੋਈ ਲੀਕਿੰਗ ਵਗੈਰਾ ਹੈ ਨਹੀਂ ਥੱਲੇ। ਇਦਾਂ ਮੋਟਾ ਮੋਟਾ ਚੈੱਕ ਕਰ ਲਈਦਾ, ਟਾਇਰ ਟੂਰਾਂ ਤੇ ਹੱਥ ਮਾਰ ਲਈਦੇ ਜਿੱਲੇ ਸਟਾਰਟ ਕਰਨਾ। ਆਹ ਕੂਲੈਂਟ ਆ ਜਿਹੜਾ ਠੰਡਾ ਰੱਖਦਾ, ਆਪਣੇ ਰੇਡੀਏਟਰਾਂ 'ਚ ਪਾਣੀ ਪਾਉਂਦੇ, ਇੱਥੇ ਕੂਲੈਂਟ ਆ ਦੇਖੋ। ਮੈਨੂੰ ਤਾਂ ਕਾਰਾਂ ਕੂਰਾਂ 'ਚ ਕੂਲੈਂਟ ਹੀ ਆਉਂਦਾ ਹੋਣਾ। ਇਹਦਾ ਵੀ ਲੈਵਲ ਓਕੇ ਆ ਇੱਥੇ, ਮਿਨੀਮਮ ਤੇ ਚਾਹੀਦਾ।
ਮਿੱਤਰੋ, ਦੂਜੀ ਲੋਕੇਸ਼ਨ ਤੇ ਆ ਗਏ। ਮਸ਼ੀਨਾਂ ਇੱਥੋਂ ਚੱਕਣੀਆਂ, ਉਹ ਉਧਰ ਖੜੀਆਂ। ਇੱਥੋਂ ਚੈੱਕ ਇਨ ਕਰਿਆ ਨਾ, ਕਹਿੰਦੇ ਆ ਸਾਡਾ ਰਿਗਰ ਦਾ ਇੱਧਰ ਵੀ ਖੜਾ ਇੱਕ ਟਰੱਕ, ਇਹ ਲੋਡ ਹੋਊਗਾ ਕਹਿੰਦੇ, ਇਸ ਤੋਂ ਬਾਅਦ ਵਾਰੀ ਆਊਗੀ। ਜੋ ਬਾਰਡਰ ਏਰੀਆ, ਇੱਦਾਂ ਜੰਗਲੀ ਕਿੱਕਰਾਂ ਆ, ਦੇਖੋ ਸਾਰੀਆਂ ਆ ਜੰਗਲੀ ਕਿੱਕਰਾਂ, ਕਿੱਕਰਾਂ, ਕਿੱਕਰਾਂ ਇਦਾਂ ਦੀਆਂ ਕੰਡਿਆਂ ਵਾਲੀਆਂ। ਸਾਰਾ ਇਦਾਂ ਦਾ ਏਰੀਆ ਆ, ਵਿੱਚ ਵਿੱਚ ਜਿੱਦਾਂ ਖੇਤਾਂ ਜਿਹਾਂ 'ਚ ਬਣਾਏ ਹੁੰਦੇ ਆ ਆਪਣੇ ਵੇਅਰ ਹਾਊਸ ਵਗੈਰਾ, ਖਾਲੀ ਇਲਾਕੇ 'ਚ, ਜਿੱਦਾਂ ਜਿਹੜਾ ਆਬਾਦ ਨਹੀਂ ਹੁੰਦਾ, ਉਦਾਂ ਦਾ ਏਰੀਆ। ਐਨ ਧੁੱਪ ਹੋਈ ਓ ਪੂਰੀ। ਚੱਲ ਇੱਥੇ ਆਸ ਤਾਂ ਹੋਈ। ਪਹਿਲਾਂ ਜਿਹੜੀ ਪਹਿਲੀ ਲੋਕੇਸ਼ਨ ਤੇ ਕੱਲ੍ਹ ਗਏ ਸੀਗੇ, ਉਹ ਤਾਂ ਦੱਸਦੇ ਹੀ ਨਹੀਂ ਸੀ ਕੁਛ। ਅੱਜ ਹੁਣ ਰੈਡੀ ਹੋ ਜੂ, ਕੱਲ੍ਹ ਨੂੰ ਰੈਡੀ, ਤਕਾਲਾਂ ਨੂੰ ਕਹਿੰਦੇ ਨਹੀਂ ਰੈਡੀ। ਅੱਜ ਵੀ ਕਹੀ ਜਾਂਦੇ ਪਤਾ ਨਹੀਂ ਕਦੋਂ ਰੈਡੀ ਹੋਣਾ, ਪਰ ਇਹ ਕਹਿੰਦੇ ਤੇਰਾ ਲੋਡ ਕਲੀਅਰ ਆ, ਪਹਿਲਾਂ ਉਹਨੂੰ ਲੋਡ ਕਰਾਂਗੇ, ਫਿਰ ਤੇਰਾ ਕਰਾਂਗੇ। ਯੋ ਫਾਈਨਲੀ ਮੇਬੀ ਹੋ ਜਾਊਗਾ ਲੋਡ। ਆਲਰਾਈਟ। ਬਾਰਡਰ ਪੈਟਰੋਲ ਦੀਆਂ ਗੱਡੀਆਂ ਘੁੰਮਦੀਆਂ ਇੱਥੇ। ਬਾਰਡਰ ਆ ਨਾਲ ਹੀ ਲਰੇਡੋ ਦਾ, Texas ਦਾ, ਆਪਣੇ ਮੈਕਸੀਕੋ ਦਾ। ਬਾਰਡਰ ਪੈਟਰੋਲ ਵਾਲੇ ਘੁੰਮਦੇ ਆ। ਜੰਗਲ ਸਾਰਾ ਮੈਕਸੀਕੋ ਦਾ ਬਾਰਡਰ ਹੀ ਆ ਨਾਲ ਇੱਥੇ ਸਾਰੇ। ਇੱਥੇ ਕੰਧ ਵੀ ਨਹੀਂ ਹੈਗੀ, ਰਿਵਰ ਜਿਹਾ ਆ ਛੋਟਾ ਜਿਹਾ। ਦੇਖੋ ਵੀ ਸੂਲਾਂ, ਕਿੱਕਰ ਦੀਆਂ ਸੂਲਾਂ। ਆਪਣੇ ਤਾਂ ਹੁਣ ਚੇਤਾ ਭੁੱਲ ਗਿਆ ਹੋਣਾ ਸੂਲਾਂ ਦਾ, ਏਦਾਂ ਖੁੱਭਦੀਆਂ ਹੁੰਦੀਆਂ ਸੀ ਕਿੱਕਰਾਂ ਤੋਂ। ਆਪਣੇ ਤਾਂ ਕਿੱਕਰਾਂ ਖਤਮ ਹੀ ਆ ਹੁਣ, ਆਪਣੇ ਏਰੀਏ 'ਚ ਹੈ ਹੀ ਨਹੀਂ। ਆਹ ਦੇਖੋ, ਵਾਓ, ਕੰਡੇ। ਮੈਂ ਕਿਹਾ ਆਹ ਮੂਵ ਕਰ ਦਵਾਂ ਸਮਾਨ, ਪਿੱਛੇ ਨਹੀਂ ਮਸ਼ੀਨਾਂ ਚੜਾਉਣੀਆਂ। ਤਾਂ ਇੱਧਰ ਨੂੰ ਆਇਆ ਤਾਂ ਇੱਥੇ ਸੂਲਾਂ ਹੀ ਸੂਲਾਂ ਵਾ। ਦੇਖੋ, ਜੰਗਲੀ ਕਿੱਕਰਾਂ ਦੀਆਂ ਸੂਲਾਂ ਦੇਖੋ, ਬਹੁਤ ਤਿੱਖੀਆਂ ਵੀ ਆ। ਫਲੀਆਂ ਜਿਹੀਆਂ ਵੀ ਲੱਗ ਗਈਆਂ, ਸੀਡ ਜੇ ਇਹਨਾਂ ਦੇ ਬੀਜ ਆ। ਤਾਂ ਚਲੋ ਕਰਦੇ ਆ ਮੂਵ ਪਹਿਲਾਂ।
ਲਓ ਵੀ ਮਿੱਤਰੋ, sky jack ਹੋ ਗਏ ਦੋ ਲੋਡ। ਗਰਮੀ ਇੰਨੀ ਆ, ਸਾਹ ਨਿਕਲ ਗਿਆ ਯਾਰ। ਚੇਨਾਂ ਚੂਨਾਂ ਪਾ ਲਈਆਂ, ਐਨ set, I'm ready to go. ਯੋ, ਆਹ ਹਲਕਾ ਆ ਮੂਹਰੇ ਜਿਹੜਾ ਫਰੰਟ ਤੇ, ਤੇ ਪਿੱਛੇ ਵਾਲਾ ਥੋੜਾ ਹੈਵੀ ਆ, ਬਟ ਸਹੀ ਆ, ਗੁੱਡ ਇਨਫ। ਹੁਣ ਇਹਨਾਂ ਨੇ ਵੀ ਫੋਟੋਆਂ ਖਿੱਚਣੀਆਂ, ਤਾਂ ਫਿਰ ਚੱਲਦੇ ਆ। ਯੋ, ਇਦਾਂ ਦਾ ਯਾਰਡ ਆ। ਓਹੋ, ਅੱਗ ਆ ਸਿੱਧੀ ਅੱਗ, ਸਿਰੇ ਦੀ ਅੱਗ। ਫਾਈਨਲੀ ਹੋ ਗਿਆ ਲੋਡ ਅੱਜ। ਸਾਹ ਨਿਕਲ ਗਿਆ, ਗਲਾ ਵੀ ਬੈਠਾ ਸੁੱਕ ਸੁੱਕ ਕੇ। ਤੇ ਆਹ ਆਪਣਾ ਲੋਡ। ਉਹ ਵਾਲੇ ਮੁੰਡੇ ਨੇ ਹੈਲਪ ਕਰਾਤੀ, ਮੈਂ ਉਹਦੇ ਨਾਲ ਕਰਾਤੀ, ਦੋਨਾਂ ਨੇ ਆਪਣੀ ਇੱਕ ਕੰਪਨੀ ਦੇ ਸੀ। ਯੋ ਲੋਡ ਹੋ ਗਿਆ, ਰੈਡੀ ਟੂ ਗੋ। ਇੱਥੋਂ ਬਸ ਪੇਪਰ ਲੈਣੇ ਆ, ਪੇਪਰ ਲੈ ਕੇ ਫਿਰ ਚੱਲਦੇ ਆ। ਐਦਾਂ ਆਪਾਂ ਚੇਨਾਂ ਪਾਤੀਆਂ, ਐਦਾਂ ਲੋਡ ਸਿਕਿਉਰ ਕਰਤਾ। ਆਹ ਹਲਕੀ ਆ, ਇਹਨੂੰ ਦੋ ਚੇਨਾਂ ਹੀ ਪਾਈਆਂ ਬਸ, ਗੱਭੇ ਬੂਮਰ ਪਾਤੇ ਉੱਥੇ ਜਾਂ ਇਹਦੇ ਪਿੱਛੇ ਸੇਮ ਐਦਾਂ।
ਆਹ ਦੇਖੋ, ਇਹਨੂੰ ਇੱਦਾਂ ਪਾਤਾ, ਇਹਨੂੰ ਆਹ ਪਲੇਟਾਂ ਜਿਹੀਆਂ ਪਾ ਕੇ ਤਾਂ ਦੋਨੇ ਪਾਸੇ ਚੇਨਾਂ ਪਾਤੀਆਂ। ਉਹ ਵੀ ਫੋਟੋ ਖਿੱਚਦੇ ਆ, ਆਪਾਂ ਵੀ ਖਿੱਚ ਲਈ। ਇੱਧਰੋਂ ਵੀ ਇੱਦਾਂ ਚੇਨ, ਤਾਂ ਉੱਧਰੋਂ ਇੱਦਾਂ ਚੇਨ ਆ ਵਾਧੂ। ਇਹਨੂੰ ਇੱਦਾਂ ਸਿਕਿਉਰ ਕਰਤਾ। ਇੱਥੇ ਬਕਟਾਂ ਨੂੰ ਵੀ ਇੱਦਾਂ ਹੀ ਪਰ ਉਹ ਵਾਲੀ ਨੂੰ ਇੱਦਾਂ ਹੀ ਇਹਨੂੰ ਸਟ੍ਰੈਪ ਪਾਤਾ। Yo, ready to go.
Pilot ਕਾਰ ਲੈ ਕੇ ਚੱਲੀ ਆ, ਪਾਇਲਟ ਕਾਰ ਲੈ ਕੇ ਚੱਲੀ ਆ। ਇੱਕ ਲੇਨ ਬੰਦ ਕੀਤੀ ਹੋਇਆ ਤਾਂ ਇੱਕ ਪਾਸਾ ਚੱਲਦਾ ਆ। ਪਾਇਲਟ ਕਾਰ ਲੈ ਕੇ ਜਾਂਦੀ ਆ ਇੱਕ ਪਾਸਾ ਪਹਿਲਾਂ, ਫਿਰ ਦੂਜਾ ਪਾਸਾ। ਉੱਧਰ ਵੀ ਟ੍ਰੈਫਿਕ ਸਟਾਪ ਕੀਤਾ ਹੋਣਾ। ਪਹਿਲਾਂ ਇੱਧਰ ਸਟਾਪ ਕੀਤਾ ਸੀਗਾ, ਹੁਣ ਉੱਧਰ ਸਟਾਪ ਕੀਤਾ ਹੈ। ਹੁਣ ਇਹ ਫਿਰ ਮੂਹਰੇ ਮੂਹਰੇ ਲੈ ਕੇ ਜਾਂਦਾ, ਇਹਨੂੰ ਉੱਧਰ ਛੱਡ ਦੇਣਾ ਜਿੱਲੇ ਇੱਧਰੋਂ, ਫਿਰ ਬਾਅਦ ਚ ਉੱਧਰਲੇ ਇੱਧਰ ਨੂੰ ਲੈ ਕੇ ਆਊਗਾ ਇਹ। ਆ ਸਾਰਾ ਜੰਗਲ ਮੈਕਸੀਕੋ ਦਾ ਬਾਰਡਰ ਆ, ਸਾਰਾ ਜੰਗਲ, ਕਿੱਕਰਾਂ, ਕੰਡੇ, ਇੱਧਰ ਵੀ ਇੱਧਰ ਵੀ, ਆਹ ਨਾਲ ਹੀ ਮੈਕਸੀਕੋ ਲੱਗਦਾ ਆ। ਇੱਥੇ ਕੰਧ ਕੁੰਧ ਹੈ ਨਹੀਂ, ਤਾਂ ਜੰਗਲ ਹੀ ਆ ਬਹੁਤ। ਪਾਇਲਟ ਗੱਡੀ ਘੁੰਮਦੀਆਂ ਉਹਨਾਂ ਦੀਆਂ ਵੀ, ਆਪਣੀ ਪੈਟਰੋਲ ਵਾਲੇ, ਪੁਲਿਸ ਬਾਰਡਰ ਪੈਟਰੋਲ ਵਾਲਿਆਂ ਦੀਆਂ। ਜੰਗਲ ਆ ਸਾਰਾ ਹੀ। ਲਓ ਵੀ ਮਿੱਤਰੋ, ਅੱਜ 30 ਤਰੀਕ, ਦਿਨ ਬੁੱਧਵਾਰ, ਅਸੀਂ ਹੈਗੇ ਆ ਜਰੇਲ, Texas. ਡੈਲਸ ਤੋਂ 2 ਘੰਟੇ ਪਹਿਲਾਂ ਆ ਜਾਂਦਾ ਇਹ ਫਲਾਈਂਗ ਜੇ ਦਾ ਪੰਪ ਆ। ਇੱਥੇ ਸਲੀਪ ਪਾਈ ਸੀ। ਪਿੱਛੋਂ ਆਉਂਦਾ ਦਾ ਮੈਂ ਲੇਟ ਹੋ ਗਿਆ ਸੀਗਾ, ਰਸਤੇ 'ਚੋਂ ਫੇਰ ਮੁੜ ਕੇ ਜਾਣਾ ਪਿਆ। ਉਹਨਾਂ ਨੇ ਮਸ਼ੀਨ ਦੀ ਇੱਕ ਦੀ ਇਨਸਪੈਕਸ਼ਨ ਕਰਨੀ ਸੀਗੀ। ਤਾਂ ਹੁਣ ਆਪਾਂ ਇੱਥੋਂ ਸਲੀਪ ਪਾਈ ਸੀ, ਤਾਂ ਇੱਥੋਂ ਹੁਣ ਗਾਹਾਂ ਨੂੰ ਵਾਪਸੀ ਤੇ ਆਪਾਂ ਹੁਣ ਚੱਲਦੇ ਆਂ। ਦੇਖਦੇ ਕਿੱਥੇ ਬੁੱਕ ਮੁੱਕੂਗੀ। ਵੀਰਵਾਰ, ਸ਼ੁੱਕਰਵਾਰ ਨੂੰ I think ਪਹੁੰਚੂਗਾ ਜਾ ਕੇ। Yo, this is the trucking. ਰਾਤੀ ਇੱਥੇ ਜਗ੍ਹਾ ਨਹੀਂ ਮਿਲਦੀ ਸੀ, ਇੱਥੇ ਕੁ ਲਾਇਆ ਸੀਗਾ ਉਦਾਂ ਹੀ ਪਾਰਕਿੰਗਾਂ ਤੋਂ ਬਾਹਰ ਹੀ ਇੱਥੇ ਤਿਰਛਾ ਜਿਹਾ। ਹੁਣ ਤਾਂ ਖਾਲੀ ਹੋ ਗਿਆ। ਦਿਨੇ ਸਾਰੇ ਚੱਲ ਜਾਂਦੇ ਆ ਬਹੁਤੇ ਮੋਸਟਲੀ। ਉਹ ਮੇਰੇ ਵਰਗੇ ਖੜੇ ਆ ਜਿਹੜੇ ਲੇਟ ਵਾਲੇ। ਚੱਲਦੇ ਆ, ਓਕੇ। ਦੋਸਤੋ, ਮੈਂ ਤੁਹਾਡਾ ਮਨਦੀਪ ਸਿੰਘ, ਮੈਂ ਟਰੱਕ ਚਲਾਉਂਦਾ ਕੈਨੇਡਾ ਤੋਂ ਅਮਰੀਕਾ। ਅੱਜ ਤਰੀਕ ਹੈਗੀ ਆ 31, ਦਿਨ ਵੀਰਵਾਰ। ਸੋ ਆਪਾਂ ਇੱਥੇ ਸਲੀਪ ਪਾਈ ਸੀ, ਇੱਥੋਂ ਆਪਾਂ ਹੁਣ ਗਾਹਾਂ ਆਪਣੇ ਅਗਲੇ ਟ੍ਰਿਪ ਤੇ ਜਾਣਾ ਆ। ਯੋ, ਇਦਾਂ ਦਾ ਖੁੱਲਾ ਏਰੀਆ, ਖੇਤ ਆਲੇ ਦੁਆਲੇ, ਜਿੱਥੇ ਆਪਾਂ ਅੱਜ ਸਲੀਪ ਪਾਈ ਸੀ। ਸਿਰਫ ਪਾਰਕਿੰਗ, ਟਰੱਕ ਪਾਰਕਿੰਗ ਬਣਾਈ ਹੋ, ਐਮਰਜੈਂਸੀ ਜੇ ਬੁੱਕ ਮੁੱਕ ਜਵੇ ਇੱਥੇ ਰੋਕ ਕੇ। ਇਦਾਂ ਦੇ ਖੇਤ ਆ, ਕਿਤੇ ਕਿਤੇ ਝੋਨਾ ਵੀ ਬੀਜਿਆ ਆਉਂਦਾ ਰਸਤੇ 'ਚ। ਇੱਧਰ ਨਿਸਰਿਆ ਆ ਹੁਣ ਝੋਨਾ। ਯੋ, ਉਹ ਫੁੱਲ ਫੁੱਲ ਲਾਇਓ ਇੱਥੇ ਤਾਂ। ਯੈਸ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਦੋਸਤੋ। ਅੱਜ ਨਵੇਂ ਦਿਨ 'ਚ ਅੱਜ ਆਪਾਂ ਨਵੀਂ ਆਪਣੀ ਡਰਾਈਵ ਸਟਾਰਟ ਕਰਨੀ ਹੈ। ਇੱਥੇ ਸਲੀਪ ਪਾਈ ਸੀਗੀ। ਇਹ ਅਰਕਨਾਸ ਸਟੇਟ ਅਤੇ ਮਿਜ਼ੂਰੀ ਸਟੇਟ ਦੇ ਬਾਰਡਰ ਤੇ ਇਸਕਾ ਰੈਸਟ ਏਰੀਆ। ਪੰਪ ਤੇ ਵੀ ਨਹੀਂ ਪਹੁੰਚ ਹੋਇਆ, ਰਾਤ ਨੂੰ ਜਗ੍ਹਾ ਵੀ ਨਹੀਂ ਮਿਲਦੀ ਪੰਪ ਤੇ, ਤਾਂ ਨਾ ਕੋਈ ਵਧੀਆ ਰੈਸਟ ਏਰੀਏ ਤੇ ਪਹੁੰਚ ਹੋਇਆ। ਇੱਥੇ ਸਿਰਫ ਪਾਰਕਿੰਗ ਹੀ ਸੀਗੀ, ਤਾਂ ਪਾਰਕਿੰਗ ਚ ਲਾ ਲਿਆ ਆਪਾਂ। ਇੱਥੇ ਸਲੀਪ ਪੂਰੀ ਹੋ ਗਈ ਆ। ਯਾ, ਸੋ ਇੱਥੋਂ ਹੁਣ ਆਪਾਂ ਅਗਲੀ ਆਪਣੀ ਡਰਾਈਵ ਕਰਾਂਗੇ। ਇਸ ਤੋਂ ਬਾਅਦ ਆਪਣੀ ਇੱਕ ਡਰਾਈਵ ਹੋਰ ਰਹਿ ਜਾਣੀ, ਸੌਰੀ, ਕੱਲ੍ਹ ਨੂੰ 2-3 ਘੰਟੇ ਰਹਿ ਜਾਣੇ ਅੱਜ ਸਾਰਾ ਦਿਨ ਚਲਾ ਕੇ, ਫਿਰ ਕੱਲ੍ਹ ਨੂੰ ਫਰਾਈਡੇ ਪਹੁੰਚਾਂਗੇ ਆਪਾਂ। ਆਪਾਂ ਆਪਣਾ ਆਪਣਾ ਸਕਾਈ ਜੈਕ ਇਦਾਂ ਸਿਕਿਉਰ ਕੀਤਾ ਸੀ ਬਕਟ ਨੂੰ, ਇੱਥੇ ਸਟ੍ਰੈਪ ਫਰੰਟ ਤੇ ਪਾ ਦਈਦਾ ਆ ਏਦਾਂ ਚੇਨਾਂ ਪਾਈਆਂ ਆ। ਆਹ 10,000, 11,000 ਪਾਉਂਡ ਦੀ ਆ। ਸੋ ਇਹਨਾਂ ਨੂੰ ਇੱਕ ਚੇਨ ਫਰੰਟ ਤੇ, ਇਧਰੋਂ ਉਧਰੋਂ ਕੁੰਡੇ ਪਾ ਕੇ ਗੱਭੇ ਬੂਮਰ ਲਪਾਤਾ। ਇਦਾਂ ਹੀ ਸੇਮ ਇਹਦੇ ਬੈਕ ਸਾਈਡ ਤੇ ਇਦਾਂ ਪਾਇਆ ਆਪਾਂ। ਆਹ ਦੇਖੋ, ਆਹ ਦੇਖੋ, ਇਹਦੇ ਬੈਕ ਸਾਈਡ ਤੇ ਵੀ ਸੇਮ ਇਦਾਂ ਪਾ ਕੇ, ਤਾਂ ਆਹ ਜਿਹੜੀ ਆ ਇਹਨੂੰ ਇੱਕ ਚੇਨ ਦੀਆਂ ਹੀ ਆਪਾਂ ਦੋ ਪਾਸੇ ਦੋ ਬੂਮਰ ਪਾ ਕੇ ਦੋ ਪਾਤੀਆਂ। ਇਹ ਹੈਵੀ ਆ ਥੋੜ੍ਹੀ, ਸੋ ਇਹਨੂੰ ਇਦਾਂ ਪਾਤੀ ਉਧਰ ਕੁੰਡੇ 'ਚ ਪਾ ਕੇ, ਇਧਰੋਂ ਆਪਾਂ ਜੇ ਹੁੱਕ 'ਚ ਪਾ ਕੇ ਤਾਂ ਬੂਮਰ ਸਿੱਧਾ ਹੀ ਤਾਂ ਉਹਨੂੰ ਟਾਈਟ ਕਰਤਾ ਪੂਰਾ ਪ੍ਰੋਪਰ। ਸੇਮ ਹੀ ਉਧਰ, ਤਾਂ ਇਦਾਂ ਹੀ ਬੈਕ ਸਾਈਡ ਤੇ ਇਹਨੂੰ ਕੀਤਾ ਆਪਾਂ। ਯੋ, ਆਹ ਦੇਖੋ, ਆਹ ਦੇਖੋ, ਇੱਦਾਂ ਹੀ ਆਪਾਂ ਬੈਕ ਸਾਈਡ ਤੇ ਕਰਤਾ ਇਹਨੂੰ। ਚਾਰ ਚੇਨਾਂ ਬਣ ਗਈਆਂ ਇਹਨੂੰ। ਇਹ 20,000 ਦਾ ਆ, ਇੱਕ ਚੇਨ 10,000, 8, 9, 10,000 ਕਵਰ ਕਰਦੀ ਆ। ਸੋ ਐਕਸਟਰਾ ਹੀ ਆ ਸੇਫਟੀ ਪ੍ਰੋਪਰ। ਆ ਐਕਸਟਰਾ ਚੇਨ ਏਦਾਂ ਬੰਜੀ ਪਾ ਕੇ ਸਾਈਡ ਤੇ ਖਿੱਚ ਕੇ ਬੰਨ੍ਹ ਦਈ ਦੀ ਆ, ਫਿਰ ਨਹੀਂ ਖੁੱਲ੍ਹਦੀ ਕਿਤੇ। ਏਦਾਂ ਜੇ ਹੁੱਕ 'ਚ ਏਦਾਂ ਪਾ ਕੇ ਇਹਨੂੰ ਬਸ ਏਦਾਂ ਗੇੜ ਦਈਦਾ, ਇੱਥੋਂ ਹੀ ਏਦਾਂ ਕਲਿੱਕ ਕਰਕੇ ਖੋਲ੍ਹ ਦਈਦਾ। ਏਦਾਂ ਚੇਨਾਂ ਪੈਂਦੀਆਂ ਆ। ਪਿੱਛੇ ਇਹਨੂੰ, ਇਹਦੀ ਬਕਟ ਨੂੰ ਵੀ ਇਦਾਂ ਹੀ ਆਪਾਂ ਇੱਥੇ ਸਟ੍ਰੈਪ ਪਾਇਆ, ਤਾਂ ਇੱਕ ਇੱਥੇ ਸਟ੍ਰੈਪ ਪਾਤਾ ਇੱਥੇ ਉੱਪਰ 'ਚ। ਯਾ ਸੋ ਇਹ ਮਿੱਤਰੋ, ਲਓ ਵੀ ਮਿੱਤਰੋ, ਚਾਹ ਆਪਣੀ ਬਣ ਗਈ ਆ। ਉਹ ਜਿਹੜੇ ਪੈਕਟ ਆ ਦੋ, ਉਹ ਆਪਾਂ 3 ਇਨ 1 ਚਾਹ ਬਣਾ ਲਈ ਉਹਦੀ, ਪਾਣੀ ਗਰਮ ਕਰਕੇ, ਆਪਣੇ ਕੋਲ ਕੈਟਲ ਹੈਗੀ ਆ। ਪਰੌਂਠਾ ਪਨੀਰ ਵਾਲਾ ਗਰਮ ਕਰ ਲਿਆ, ਬਦਾਮ ਭੇ ਕੇ ਰੱਖੇ ਸੀ, ਰੈਡੀ ਕਰਕੇ ਰੱਖ ਲਏ। ਤਾਂ ਹੁਣ ਆਪਾਂ ਆਪਣੀ 12 ਘੰਟੇ ਦੀ ਸ਼ਿਫਟ ਲਾਉਣ ਲਈ ਰੈਡੀ ਆ। 3 ਇਨ 1 ਏਦਾਂ ਆਹ ਵਿੱਚ ਮਸਾਲੇ ਵਾਲੀ ਟੀ ਪੱਤੀ ਪਾ ਦਈ ਦੀ ਆ, ਐਨ ਬਣ ਜਾਂਦੀ ਹੈ ਚਾਏ ਟੀ ਲਾਤੇ ਸਟਾਰਬਕਸ ਵਾਲੀ ਫਿਰ। ਚਲੋ ਜੀ, ਰੈਡੀ ਟੂ ਗੋ। ਲਓ ਵੀ ਵਾਪਸੀ ਤੇ ਵੀ ਪਹੁੰਚ ਗਏ ਡੈਲਵਿਲ ਇੰਡੀਆਨਾ। ਫਿਊਲ ਭਰਾ ਲਿਆ। ਅੱਜ 3 ਘੰਟੇ ਡਰਾਈਵ ਕਰਾਂਗੇ, ਕੱਲ੍ਹ 2 ਘੰਟੇ ਰਹਿ ਜਾਣੀ ਪਾਇਲਟ ਤੇ। ਜਾਂਦੇ ਹੋਏ ਵੀ ਇੱਥੇ ਫਿਊਲ ਪਵਾਇਆ ਸੀ, ਜਾਂਦੇ ਹੋਏ ਗਰਮੀ ਸੀ ਬਹੁਤ ਜ਼ਿਆਦਾ। ਅੱਜ ਮੀਂਹ, ਕਿਣੀਆਂ ਭੂਰ ਪੈਂਦੀ ਆ, ਠੰਡਾ ਹੋਇਆ ਬਹੁਤ ਸੋਹਣਾ ਮੌਸਮ। ਜੋ ਬ੍ਰੇਕ ਹੋ ਗਈ, ਹੁਣ ਚੱਲਦੇ ਆ। ਲੈਂਸਿੰਗ ਮਿਸ਼ੀਗਨ, ਲਵ ਟਰੱਕ ਸਟਾਪ, ਇੱਥੇ ਆਪਾਂ ਸਲੀਪ ਪਾਈ ਸੀ ਅੱਜ। ਫਰੈਸ਼ ਫਰੁਸ਼ ਹੁੰਦੇ ਆ, ਚੱਲਦੇ ਆ। ਘੰਟਾ ਕੁ ਰਹਿ ਗਿਆ ਬੁੱਕ ਰੀਸਟਾਰਟ ਹੋਣੇ ਨੂੰ। ਯੋ ਲਵਸ। ਲਓ ਵੀ ਮਿੱਤਰੋ, ਲਾਂਸਿੰਗ ਮਿਸ਼ੀਗਨ, ਲਵ ਟਰੱਕ ਸਟਾਪ। ਉਹ ਸਨਰਾਈਜ਼ ਹੋਣ ਲੱਗਾ, ਦੇਖੋ। Morning, morning, good morning. ਆ ਵੀ ਰਾਤੀ ਇੱਥੇ ਜਗ੍ਹਾ ਭਰ ਗਈ ਸੀ ਸਾਰੇ, ਉਹ ਪਾਰਕਿੰਗ ਆ ਉਧਰ ਸਾਰੇ, ਇੱਧਰ ਵੀ ਆ ਸਾਰੀਆਂ ਫੁੱਲ ਸੀਆਂ। ਤਾਂ ਐਦਾਂ ਐਦਾਂ ਸਾਈਡਾਂ ਤੇ ਲਾਏ ਹੋਏ ਸੀ ਕਰਬਾਂ ਦੇ ਲੋਕਾਂ ਨੇ ਆ ਸਾਰੇ। ਉਹ ਆਪਾਂ ਵੀ ਇੱਦਾਂ ਹੀ ਲਾ ਆਇਆ ਉਹ ਅੱਗੇ ਉਧਰ। ਯੋ।
ਆਹ ਦੇਖੋ, ਏਦਾਂ ਹੀ ਇੱਧਰ ਆ ਕਰਬ ਤੇ ਲਾਇਆ, ਇੱਥੇ ਮੈਂ ਲਾਇਆ ਸੀ, ਇੱਥੇ ਗੱਭੇ ਵੀ ਕਿਸੇ ਨੇ ਲਾਇਆ ਸੀਗਾ। ਆਹ ਲੈ ਗਏ ਹੌਲੀ ਹੌਲੀ, ਜਿੱਦਾਂ ਜਿੱਦਾਂ ਟਾਈਮ ਹੋਈ ਜਾਂਦਾ ਚੱਲ ਜਾਂਦਾ। ਆਪਾਂ ਵੀ ਹੁਣ ਬਸ ਤੁਰ ਪੈਣਾ, ਹੁਣ ਚਾਹ ਚੂਹ ਚੱਕ ਲਈ ਆ ਤਾਂ ਚੱਲ ਜਾਣਾ ਆਪਾਂ। ਆਹ ਦੇਖੋ, ਆਪਣਾ ਲੋਡ ਵੀ ਸੈੱਟ ਆ। ਉਹ ਸਾਰੀਆਂ ਭਰੀ ਅਸੀਂ, ਫੁੱਲ ਪਾਰਕਿੰਗ ਅਸੀਂ, ਫਿਰ ਇੱਧਰ ਹੀ ਲਾਏ ਸੀ ਚਾਰ ਚਾਰ। ਉਹ ਕਿਸੇ ਨੇ ਉਹ ਉੱਥੇ ਗੱਭੇ ਲਾਏ ਹੋਏ ਸੀਗੇ ਉੱਧਰ। ਤੇ ਉਹ ਹੁਣ ਜਾਈ ਜਾਂਦੇ ਆ। ਸ਼ਾਪ ਆ, ਰਿਪੇਅਰ ਸ਼ਾਪ ਇੱਥੇ ਨਾਲ ਹੀ।
ਸਬ ਫੁੱਟ ਲੌਂਗ ਲਈ ਸੀ ਰਾਤ, ਅੱਧੀ ਕੁ ਖਾ ਲਈ ਸੀ, ਅੱਧੀ ਰਹਿੰਦੀ ਹੁਣ ਅੱਧੀ ਖਾ ਲੈਂਦੇ ਆ। 6 ਇੰਚ ਬ੍ਰੇਕਫਾਸਟ, ਹੈਵੀ ਬ੍ਰੇਕਫਾਸਟ। 2 ਘੰਟਿਆਂ ਤੱਕ ਬਾਰਡਰ ਆ, ਗਾਹਾਂ 1.5 ਘੰਟੇ ਤੱਕ ਆਪਣਾ ਯਾਰਡ ਆ ਜਾਣਾ। ਸੋ let's see, book ਵੀ ਪੂਰੀ ਪੂਰੀ 3.5 ਘੰਟੇ ਦੀ ਆ, ਮੈਨੂੰ ਲੱਗਦਾ ਰਾਹ 'ਚ ਹੀ ਬੰਦ ਬੁੰਦ ਕਰਨੀ ਪੈਣੀ, ਕੁਝ ਕਰਨਾ ਪੈਣਾ, ਦੇਖਣਾ ਪੈਣਾ, ਪਹੁੰਚਣੀ ਨਹੀਂ। Let's see ਯੋ। ਏਦਾਂ ਲੱਗੀਆਂ ਰੌਣਕਾਂ, ਹਲੇ ਅੱਧੇ ਕੁ ਇੰਨੇ ਸੁੱਤੇ ਪਏ ਆ ਜਿੰਨੇ। ਜਦੋਂ ਜਦੋਂ ਬੁੱਕ ਜਦੋਂ ਕਿਸੇ ਦੀ ਸ਼ੁਰੂ ਹੋਣੀ ਆ, ਉਦੋਂ ਤੁਰੂਗੇ। ਯੋ, 10 ਆਵਰ ਸਲੀਪ। ਲੋ ਵੀ ਮਿੱਤਰੋ, ਫਾਈਨਲੀ ਅਸੀਂ ਪਹੁੰਚ ਗਏ ਆਪਣੇ ਯਾਰਡ 'ਚ। ਯੋ, ਸੱਤਵੇਂ ਦਿਨ, ਅੱਜ ਸੱਤਵਾਂ ਦਿਨ ਹੋ ਗਿਆ, ਸੱਤਵਾਂ ਦਿਨ ਵੀ ਆਫਟਰਨੂਨ ਹੋ ਗਿਆ। ਸਿੰਗਲ ਹੀ ਗਿਆ ਸੀ, ਸੋਲੋ ਡਰਾਈਵਰ। 7 ਦਿਨਾਂ 'ਚ ਲਰੀਡੋ ਤੋਂ ਵਾਪਸ ਆਇਆ। ਦੇਖੋ, ਆਪਣੇ ਯਾਰਡ 'ਚ ਲਾਤਾ ਸਹੀ ਸਲਾਮਤ ਲਿਆ ਕੇ ਲੋਡ, ਡਿਲੀਵਰ ਕੋਇਲ ਕਰਤੀ, suicide coil, ਅਤੇ ਪਿਕਅਪ ਕਰਕੇ ਸਕਾਈ ਜੈਕ ਲਿਆ ਕੇ ਤਾਂ ਚੈੱਕ ਵੀ ਕਰ ਲਿਆ ਸਾਰੇ ਪਾਸਿਓਂ। ਵੀਡੀਓ ਬਣਾ ਲਓ ਫਾਰ ਓਨ ਸੇਫਟੀ, ਸੇਫਟੀ ਹੋਣੀ ਚਾਹੀਦੀ ਜ਼ਰੂਰੀ। ਆ ਯਾਰਡ 'ਚ ਆਪਾਂ ਕਰਤਾ ਪਾਰਕ ਆਪਣਾ ਟ੍ਰੇਲਰ। ਤਾਂ ਫਾਈਨਲੀ ਹੁਣ ਚੱਲਦੇ ਆ ਘਰ ਨੂੰ। 7 ਦਿਨ ਹੋ ਗਏ ਟਰੱਕ 'ਚ ਡਰ ਡਰ ਕਰਦਿਆਂ ਨੂੰ। ਲੋ ਜੀ, ਅੱਜ ਦਿਨ ਵੀ ਠੰਡਾ ਕਲਾਊਡੀ ਹੋਇਆ ਆ, ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਆ। ਤਾਂ ਇਹ ਹੁਣ ਇਹ ਤੋਂ ਬਾਅਦ ਆਪਣੀਆਂ ਇੱਕ ਵੀਕ ਦੀਆਂ ਛੁੱਟੀਆਂ ਆ। ਹੁਣ ਆਪਾਂ ਇੱਕ ਹਫ਼ਤਾ ਕਰਨੀਆਂ ਮੌਜਾਂ, ਘੁੰਮਣਾ ਆ, ਫਿਰਨਾ ਆ, ਘੁੰਮ ਫਿਰ ਕੇ ਆ ਕੇ ਫਿਰ ਕਰਾਂਗੇ ਨੈਕਸਟ ਵੀਕ ਤੋਂ ਫਿਰ start. Okay, take care, bye bye.